ਕੀ ਹਾਲ ਨੇ ਦੋਸਤੋ? ਹੋਰ ਸਾਰੇ ਠੀਕ ਠਾਕ ਆ? ਹੁਣ ਆਹ ਨਟ ਡਿੱਗ ਪਿਆ ਇਹਦਾ, ਆਹ ਖੁੱਲ ਗਿਆ ਇਹਦਾ, ਦਿਖਾਉਣਾ ਮੈਂ। ਇਹ ਆਹ ਵਾਲਾ ਨਟ ਆ ਜਿਹੜਾ ਇਹਦਾ, ਆਹ ਚੀਜ਼ ਖੁੱਲ ਗਈ ਇਹਦੀ, ਠੀਕ ਹੈ। ਤੇ ਮੈਨੂੰ ਤਾਂ ਹੁਣ ਪਤਾ ਲੱਗਿਆ ਬੈਠਣ ਲੱਗੇ ਨੂੰ, ਤੇ ਕਾਫੀ ਨੁਕਸਾਨ ਹੋ ਗਿਆ ਮੇਰਾ ਤਾਂ ਭੈਣ ਨਾਲ। ਮੈਂ ਉਦੋਂ ਕਹਿੰਦਾ ਹੁੰਦਾ ਸੀ ਡਾਈ ਹੋਵੇ ਤਾਂ ਕੋਲੇ ਨਾ ਬੰਦਾ ਕੱਸ ਲੈਂਦਾ ਨਟ, ਤੇ ਢਿੱਲੇ ਹੁੰਦੇ ਆ। ਆਹ ਹੁਣ ਜੱਬ ਖਾਨਾ, ਇਹਨਾਂ 'ਚ ਕੋਈ ਨਟ ਨਹੀਂ ਲੱਗਦਾ, ਲਾ ਲਾ ਵੇਖੇ ਆ ਮੈਂ। ਆ ਵੀ ਨਹੀਂ ਲੱਗਣਾ ਮੇਰੇ ਹਿਸਾਬ ਨਾਲ, ਇਹ ਵੱਡਾ ਹੋਊਗਾ। ਆਹ ਲੱਗ ਗਿਆ ਹੁਣ ਤਾਂ। ਆਹ ਨਟ ਜਿਹਾ ਲੱਗਦਾ ਹੈਗਾ, ਪਰ ਇਹ ਨਟ ਵੱਡਾ ਵਾਲਾ ਬਣਦੀ ਗੱਲ ਤੇ ਫੇਰ ਇਹ ਔਖਾ ਕਰੂਗਾ, ਅੜਿਆ ਕਰੂਗਾ। ਹਾਂ, ਪਤਾ ਨੀ ਕਿੱਥੇ ਕਿਤੇ ਜਾਊਗਾ। ਇਹਦੀ ਚੂੜੀ ਵੀ ਇੱਥੇ ਕਿਤੇ ਹੀ ਆ ਪਤੰਦਰ ਦੇ ਦੀ। ਚੂੜੀ ਵੱਡੀ ਹੋਵੇ ਤਾਂ ਵੀ ਸੈੱਟ ਹੋ ਜੇ ਕੰਮ। ਵੇਹਣੇ ਆ ਕੀ ਬਣਦਾ ਆ। ਹੁਣ ਸਾਰਾ ਖਲਾਰਾ ਪਾਇਆ ਪਿਆ ਮੇਰਾ ਹੁਣ। ਮੈਂ ਤਾਂ ਜੱਬ ਖਾਨੇ ਹੀ ਰਹਿੰਦੇ ਆ। ਬੇਕਾਰ ਕੰਮ ਆ ਜਮਾਂ, ਫੁੱਦੂ ਕੰਮ ਆ ਜਮਾਂ ਲਵਾਈ ਦਾ। ਪਹਿਲਾਂ ਜਾਂ ਤਾਂ ਮੈਂ ਲਾਉਣ ਦੀ ਆਦਤ ਨਾ ਪੈਂਦੀ, ਫੇਰ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਹੁਣ ਮੈਂ ਲਾ ਕੇ ਰੱਖਦਾ ਸਾਰਾ ਦਿਨ, ਮੈਥੋਂ ਤੁਰਿਆ ਨਹੀਂ ਜਾਂਦਾ ਹੁਣ ਇਹ ਤੋਂ ਬਿਨਾਂ। ਮੈਂ ਪਹਿਲਾਂ ਵਧੀਆ ਇੱਕ ਲੱਤ ਤੇ ਤੁਰਿਆ ਫਿਰਦਾ ਰਹਿੰਦਾ ਸੀ, ਹੁਣ ਤਾਂ ਇਹਨਾਂ ਦੀ ਆਦਤ ਪੈ ਗਈ। ਹੁਣ ਆਹ ਸਾਰਾ ਕੁਝ ਖਿਲਾਰਦਾ। ਹੁਣ ਉੱਥੇ ਜਾ ਕੇ ਵੇਹਣੇ ਕਾਕੇ ਕੋਲ, ਪੁੱਛਦੇ ਆ ਵੀ ਕੀ ਬਣਦਾ, ਸੈੱਟ ਆਉਂਦੀ ਆ ਕਿ ਨਹੀਂ। ਤੇ ਵੇਖੋ ਜੇ ਪੂਰਾ ਬਲੌਗ, ਆਪਾਂ ਨੂੰ ਇਹਦਾ ਨਟ ਮਿਲਦਾ ਆ ਕਿ ਨਹੀਂ, ਇੱਥੋਂ ਸੈੱਟ ਹੋਊਗੀ ਕਿ ਨਹੀਂ। ਬਣੇ ਰਹੋ ਜੇ ਨਾਲ, ਆਪਾਂ ਚੱਲਦੇ ਆ ਉੱਥੇ ਕਾਕੇ ਦੇ। ਤੇ ਵੀਡੀਓ ਨੂੰ ਪੂਰਾ ਵੇਖਣਾ ਤੇ ਗਾਂਹ ਅੱਗੇ ਵੀ ਸ਼ੇਅਰ ਕਰ ਦੇਣਾ। ਕਈ ਵਾਰ ਜੇ ਕਿਸੇ ਨੂੰ ਹੋਰ ਵੀ ਪ੍ਰੋਬਲਮ ਆਉਂਦੀ ਆ ਤਾਂ ਬੰਦਾ ਆਪਦੀ ਇਸ ਤਰੀਕੇ ਨਾਲ ਸੋਲਵ ਕਰ ਸਕਦਾ, ਠੀਕ ਆ। ਤੇ ਆਪਾਂ ਚੱਲਦੇ ਆਂ ਦੁਕਾਨ ਤੇ ਹੁਣ। ਆਹ ਇੱਥੇ ਆਪਣੇ ਗੁਆਂਢ 'ਚ ਹੀ ਆ ਦੁਕਾਨ ਬਿਲਕੁਲ। ਹੋਰ ਕੀ ਹਾਲ ਆ ਬਈ? ਹੋਰ ਸੈੱਟ ਆ? ਆਹ ਨਟ ਡਿੱਗ ਪਿਆ ਯਾਰ ਬਈ ਯਾਰ ਇਹਦਾ। ਇਹ ਆਹ ਚੂੜੀ ਵਾਲਾ ਨਟ ਲੱਗਦਾ ਇਹਨੂੰ, ਐਡਾ ਕਾ ਜਿਵੇਂ ਆਹ ਹੈਗਾ। ਤੇ ਇਹ ਜਿਹਾ ਹੁਣ ਨਟ ਮਿਲ ਜੂ?
ਮਿਲ ਜੂਗਾ।
ਹਾਂ, ਐਡਾ ਕੀ ਛੋਟਾ ਹੋਵੇ ਇਹਦੇ ਨਾਲੋਂ।
ਹੁਣ ਮਿਲ ਜੂਗਾ ਨਟ?
ਹਾਂ ਬਈ, ਆਹ ਨਟ ਕਹਿਣਾ ਤੂੰ?
ਹਾਂ ਯਾਰ, ਆਹ ਡਿੱਗ ਪਿਆ ਯਾਰ ਭੈਣ ਨੂੰ।
ਅੱਛਾ ਹਾਂ, ਕੋਈ ਟੈਨਸ਼ਨ ਹੀ ਨਹੀਂ, ਦਿਓ ਬਾਈ ਨੂੰ ਕੁਰਸੀ ਤੇ, ਆਪਾਂ ਕਰ ਦਿੰਨੇ ਆ ਬਾਈ ਹੁਣੀ।
ਬੈਠ ਬਈ ਆਪ ਹੀ।
ਕਰ ਦਿਆਂਗੇ।
ਹਾਂ ਹਾਂ, ਲੈ ਕਿਹੜੀ ਗੱਲ ਆ, ਬੈਠ ਬਈ ਕੁਰਸੀ ਤੇ, ਕਰ ਦਿੰਨੇ ਆ।
ਓਕੇ ਬਈ, ਧੰਨਵਾਦ। ਹੁਣ ਵੇਖੀਏ ਨਟ।
ਸਹੀ ਆ, ਮੋਟਰਸਾਈਕਲ ਮੈਂ ਦੇਖਿਆ ਨਹੀਂ ਚਲਾ ਕੇ।
ਬਾਹਰ ਹੀ ਚੱਕ ਲਿਆ। ਅੱਛਾ ਨਾ ਚਨਾ ਇਹ ਚੋਂ ਨਟ ਵੇਹਣੇ ਆ ਜੇ ਕੋਈ ਮਿਲ ਗਿਆ ਤਾਂ।
ਵੀਡੀਓ ਬਣਾ ਕੇ ਦੇਵਾਂ ਨਾ ਇੱਕ।
ਹਾਂਜੀ।
ਨਾਲੇ ਤਾਂ ਲੋਕਾਂ ਦਾ ਭਲਾ ਹੋ ਜੂ।
ਠੀਕ ਹੈ। ਆ ਹੁਣ ਵੇਹਣੇ ਆਪਾਂ ਇਹਦੇ ਨਟ ਲਾ ਕੇ ਵੇਹਣੇ ਆ। ਪੂਰਾ ਪੂਰਾ ਜਿਹਾ ਹੋਵੇ ਚੰਗਾ, ਧੱਕਾ ਜਿਹਾ ਨਾ ਹੋਵੇ ਇਹਦੇ ਨਾਲ। ਕਸਿਆ ਜਾਂਦਾ ਸੀ। ਮੈਂ ਤਾਂ ਹੁਣ ਐਵੇਂ ਬੈਠਣ ਜੇ ਲੱਗਿਆ, ਇੱਕੋ ਦਮ ਜੇ ਕੜਕ ਜੇ ਕੀਤਾ ਇਹਨੇ, ਬਹੁਤ ਕੰਮ ਘੱਟ ਬਾਹਰ ਰਹਿੰਦਾ। ਨਾਲ ਲੱਗ ਜੇ ਜਮਾਂ, ਹੋਰ ਛੋਟਾ ਵੇਖ ਲਾ।
ਕਿਹੜਾ ਅਗਲਾ ਆਹ ਨਟ ਕਾਹਦਾ ਲੱਗਿਆ?
ਹੈਂ? ਇਹ ਤਾਂ ਊਂ ਹੀ ਚੱਕ ਕੇ ਮੈਂ ਘਰੇ ਚੂੜੀ ਲਾ ਕੇ ਵੇਖੀ, ਮੈਂ ਤੈਨੂੰ ਦੱਸਿਆ ਵੀ ਆਹ ਚੂੜੀ ਜਿਹੀ ਲੱਗਦੀ ਐ ਇਹਨੂੰ।
ਨਹੀਂ ਤੇ ਥੋੜਾ ਜਿਹਾ।
ਆ ਜਾ ਮੈਂ ਇੱਕ ਸਕਿੰਟ ਦਾ ਟਾਈਮ ਦੇ ਦੇ।
ਦੇ ਦੇ, ਮੈਂ ਆਪ ਭਾਲ ਲੈਣਾ ਨਟ ਤਾਂ ਇਹ ਚ ਵਾਧੂ ਪਏ ਆ।
ਦੋ ਖਾਲੀ ਕਿੱਕਾਂ ਮਾਰ ਕੇ ਪਲੱਗ ਲਾ ਦੇ ਪੁੱਤ ਓਏ।
ਨਟ ਆਪਾਂ ਲਾ ਲਿਆ, ਵੇਖੋ ਛੋਟਾ ਨਟ ਮਿਲ ਗਿਆ ਇੱਥੇ ਬਾਈ ਦੇ ਦੁਕਾਨ ਤੇ ਨਾਲ ਹੀ। ਤੇ ਹੁਣ ਆਪਾਂ ਲਾ ਕੇ ਚੱਲਦੇ ਆਂ ਘਰੇ। ਨਟ ਲਾ ਲਿਆ ਆਪਾਂ ਹੁਣ। ਤੇ ਪਹਿਲਾਂ ਮੈਨੂੰ ਐਂ ਸੀ ਵੀ ਯਾਰ ਮਿਲਣਾ ਨਹੀਂਗਾ, ਤੇ ਪਰ ਹੁਣ ਆਪਾਂ ਦੂਜਾ ਜਿਹੜਾ ਆਮ ਨਟ ਆ ਬਿਨਾਂ ਉਹ ਦੂਜੇ ਜਿਹੜੇ ਹੈਗੇ ਉਹ ਟੀ ਗੋਟੀ ਵਾਲੇ ਨਟ ਆ ਸਾਰੇ, ਉਹ ਟੀ ਗੋਟੀ ਨਾਲ ਕਸੇ ਜਾਂਦੇ। ਉਹ ਮੇਰੇ ਕੋਲੇ ਹੁੰਦੀ ਤਾਂ ਆਪਾਂ ਇਹ ਨਟ ਖਰਾਬ ਹੀ ਨਹੀਂ ਹੋਣ ਦੇਣੇ ਸੀਗੇ, ਕਿਉਂਕਿ ਨਾਲ ਦੀ ਨਾਲ ਕੱਸ ਦਿੰਦੇ। ਤੇ ਇਹ ਪ੍ਰੋਬਲਮ ਕਰਕੇ ਫਿਰ ਉਹ ਨਟ ਆਪਣਾ ਡਿੱਗ ਪਿਆ। ਅੱਗੇ ਵੀ ਹੁਣ ਆਹ ਲੱਤ ਦੇ ਸਾਰੇ ਥੱਲੇ ਵੈਲਡ ਲਾ ਕੇ ਖਿਲਾਰੀ ਆ ਮੈਂ, ਵੈਲਡ ਕਰਵਾਏ ਵੇ ਆ ਥੱਲੇ, ਫੇਰ ਹੀ ਇਹ ਖੜੀ ਆ। ਤੇ ਮੁਸ਼ਕਲਾਂ ਦਾ ਸਾਹਮਣਾ ਤਾਂ ਫਿਰ ਜ਼ਿੰਦਗੀ 'ਚ ਕਰਨਾ ਪੈਂਦਾ ਗਾ। ਕਈ ਵਾਰ ਮਨ ਉਦਾਸ ਵੀ ਹੋ ਜਾਂਦੇ ਆ, ਪਰ ਫਿਰ ਸੋਚੀਦਾ ਵੀ ਯਾਰ ਆਪਣੇ ਬੇਬੇ ਬਾਪੂ ਨੇ ਆਪਾਂ ਨੂੰ ਇੰਨਾ ਔਖਾ ਨਾਲ ਪਾਲਿਆ।